ਸੀਨੀਅਰ ਪੱਤਰਕਾਰ ਗੌਰਵ ਮੜੀਆਂ ਤੇ ਅਣਪਛਾਤੇ ਹਥਿਆਰਬੰਦ ਵਿਅਕਤੀਆਂ ਨੇ ਕੀਤਾ ਜਾਨਲੇਵਾ ਹਮਲਾ, ਬੁਲਟ ਮੋਟਰਸਾਈਕਲ ਦੀ ਬੁਰੀ ਤਰ੍ਹਾਂ ਨਾਲ ਭੰਨਤੋੜ, ਇਲਾਜ ਲਈ ਸਿਵਲ ਹਸਪਤਾਲ ਦਾਖਲ। ਪ੍ਰੈਸ ਨੂੰ ਦੇਸ਼ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਹੈ, ਪਰ ਕਪੂਰਥਲਾ 'ਚ ਦੇਖੋ ਕੀ ਹੋ ਰਿਹਾ। ਇੱਥੇ ਸੀਨੀਅਰ ਪ੍ਰੈਸ ਰਿਪੋਰਟਰ ਨੂੰ ਝੂਠੇ ਕੇਸ 'ਚ ਕੁਝ ਪ੍ਰੈਸ ਰਿਪੋਰਟਰਾਂ ਵੱਲੋਂ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਫਿਰ ਰਿਪੋਰਟਰ ਉੱਤੇ ਜਾਨਲੇਵਾ ਹਮਲੇ ਕਰਵਾਏ ਜਾਂਦੇ ਹਨ, ਪਰ ਕਪੂਰਥਲਾ ਦੀ ਅਮਨ ਕਾਨੂੰਨ ਦੇ ਲਾਅ ਐਂਡ ਆਰਡਰ ਦੀ ਸਥਿਤੀ ਹਾਲਤ ਬਹੁਤ ਖਰਾਬ ਹੈ। ਪੱਤਰਕਾਰਾਂ ਦੀ ਜਾਨ ਮਾਲ ਦਾ ਰਾਖਾ ਹੁਣ ਰੱਬ ਹੀ ਹੈ। ਇਸੇ ਤਰ੍ਹਾਂ ਦਾ ਮਾਮਲਾ ਅੱਜ ਕਪੂਰਥਲਾ 'ਚ ਦੇਖਣ ਨੂੰ ਨਜ਼ਰ ਆਇਆ, ਜਿੱਥੇ ਇੱਕ ਸੀਨੀਅਰ ਪੱਤਰਕਾਰ ਗੌਰਵ ਮੜੀਆਂ ਅੱਜ ਸਵੇਰੇ ਸਵੇਰੇ ਜਦੋਂ ਸਾਢੇ ਨੌ ਦੇ ਕਰੀਬ ਰੋਜ਼ਾਨਾ ਦੀ ਤਰ੍ਹਾਂ ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਘਰ ਜਾ ਰਿਹਾ ਸੀ ਅਤੇ ਕੁਝ ਅਣਪਛਾਤੇ ਕਾਰ ਸਵਾਰ ਲੋਕਾਂ ਨੇ ਉਸ ਨੂੰ ਰਸਤੇ ਵਿੱਚ ਖੜ੍ਹਾ ਕਰ ਲਿਆ ਤੇ ਉਸ ਦਾ ਨਾਂ ਲੈ ਕੇ ਬੁਲਾਉਣ ਲੱਗੇ। ਪੀੜਤ ਪੱਤਰਕਾਰ ਨੇ ਸੋਚਿਆ ਕਿ ਨਾਂ ਲੈ ਕੇ ਬੁਲਾਉਣ ਵਾਲਾ ਵਿਅਕਤੀ ਸ਼ਾਇਦ ਉਸ ਦਾ ਜਾਣਕਾਰ ਹੋਵੇ, ਜਿਸ ਕਰਕੇ ਉਸਨੇ ਆਪਣਾ ਮੋਟਰਸਾਈਕਲ ਰੋਕ ਲਿਆ। ਉਕਤ ਵਿਅਕਤੀਆਂ ਵੱਲੋਂ ਗੱਲਾਂ ਕਰਦੇ ਕਰਦੇ ਗੌਰਵ ਮੜੀਆਂ ਦੇ ਤੇਜ਼ ਹਥਿਆਰ ਨਾਲ ਹਮਲਾ ਕਰ ਦਿੱਤਾ। ਗੌਰਵ ਮੜੀਆਂ ਨੇ ਆਪਣੀ ਜਾਨ ਬਚਾਉਣ ਲਈ ਆਪਣਾ ਮੋਟਰਸਾਈਕਲ ਛੱਡ ਭੱਜ ਗਿਆ, ਪਰ ਦੋਸ਼ੀਆਂ ਵੱਲੋਂ ਉਸ ਦਾ ਬੁਲਟ ਮੋਟਰਸਾਈਕਲ ਬੁਰੀ ਤਰ੍ਹਾਂ ਨਾਲ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਪੀੜਤ ਪੱਤਰਕਾਰ ਗੌਰਵ ਮੜੀਆਂ ਇਸ ਵਕਤ ਜ਼ੇਰੇ ਇਲਾਜ ਸਿਵਲ ਹਸਪਤਾਲ ਦਾਖਲ ਹੈ ਅਤੇ ਉਹਨੇ ਦੱਸਿਆ ਕਿ ਮੇਰਾ ਇੱਕ ਵਿਵਾਦ ਇੱਕ ਪੱਤਰਕਾਰ ਨਾਲ ਚੱਲ ਰਿਹਾ ਹੈ। ਗੌਰਵ ਮੜੀਆਂ ਨੂੰ ਸ਼ੱਕ ਹੈ ਕਿ ਸਾਰਾ ਕੰਮ ਉਸ ਦਾ ਹੀ ਕਰਵਾਇਆ ਗਿਆ ਹੈ, ਜੋ ਕਿ ਵੈਬ ਪੋਰਟਲ ਜੋ ਕਿ ਮਾਨਤਾ ਪ੍ਰਾਪਤ ਹਨ ਉਸ ਨੂੰ ਨਕਲੀ ਦੱਸਦਾ ਹੈ। ਇਹ ਗੱਲ ਖਾਸ ਤੌਰ ਤੇ ਦੱਸਣਯੋਗ ਹੈ ਕਿ ਇੱਕ ਹਫ਼ਤਾ ਪਹਿਲਾਂ ਅਜਿਹਾ ਹੋ ਚੁੱਕਾ ਹੈ। ਜਲੰਧਰ ਤੋਂ ਛਪਣ ਵਾਲੀ ਅਖਬਾਰ ਦੇ ਦੋ ਪੱਤਰਕਾਰਾਂ ਨੇ ਕਪੂਰਥਲਾ ਦੇ ਇੱਕ ਸੀਨੀਅਰ ਪੱਤਰਕਾਰ ਸਾਹਿਲ ਗੁਪਤਾ ਨੂੰ ਇੱਕ ਨਕਲੀ ਕੇਸ ਫਸਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਇਸ ਪੱਤੇ ਪੱਤਰਕਾਰ ਸਾਹਿਲ ਗੁਪਤਾ ਦੇ ਪੂਰੇ ਸ਼ਹਿਰ 'ਚ ਰੈਪੂਟੇਸ਼ਨ ਖਰਾਬ ਕੀਤੀ ਹੈ, ਜਿਸ ਤੋਂ ਤੰਗ ਆ ਕੇ ਸਾਹਿਲ ਗੁਪਤਾ ਨੇ ਇਹਨਾਂ ਦੋਨੋਂ ਪੱਤਰਕਾਰਾਂ ਤੇ ਇੱਕ ਦਰਖਾਸਤ ਵੀ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਅਤੇ ਐਸਐਸਪੀ ਨੇ ਇਨਸਾਫ ਦਾ ਪੂਰਾ ਭਰੋਸਾ ਦਿੱਤਾ ਹੈ, ਪਰ ਪੁਲਿਸ ਨੇ ਇਹਨਾਂ ਪੱਤਰਕਾਰਾਂ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਅੱਜ ਕਪੂਰਥਲਾ ਦੇ ਤਕਰੀਬਨ ਸਾਰੇ ਪੱਤਰਕਾਰ ਸਿਵਲ ਹਸਪਤਾਲ ਵਿੱਚ ਹਾਜ਼ਰ ਸਨ ਅਤੇ ਸਾਰਿਆਂ ਨੇ ਐਸਐਸਪੀ ਸਾਹਿਬ ਕਪੂਰਥਲਾ ਨੂੰ ਅਪੀਲ ਕੀਤੀ ਹੈ ਕਿ ਸਾਜ਼ਿਸ਼ ਦਾ ਸ਼ਿਕਾਰ ਹੋਏ ਪੱਤਰਕਾਰ ਦਾ ਇਨਸਾਫ ਕੀਤਾ ਜਾਵੇ ਅਤੇ ਗੌਰਵ ਮੜੀਆਂ ਤੇ ਹਮਲਾ ਕਰਨ ਵਾਲੇ ਅਣਪਛਾਤੇ ਵਿਅਕਤੀਆਂ ਦੀ ਭਾਲ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਮੇਰਾ ਨਾਮ ਗੌਰਵ ਮੜੀਆ ਜੀ।
ਗੌਰਵ ਜੀ, ਇੱਥੇ ਜਿਹੜਾ ਕਿ ਐਜ਼ ਇੱਕ ਤੁਸੀਂ ਪੱਤਰਕਾਰ ਵਾ, ਤੁਹਾਡੇ ਤੇ ਜਿਹੜਾ ਅੱਜ ਹਮਲਾ ਹੁੰਦਾ ਵਾ, ਇਹ ਸਾਰਾ ਵਾਕਿਆ ਕਿੱਦਾਂ ਹੁੰਦਾ ਤੇ ਕਿੰਨੇ ਵਜੇ ਦੀ?
ਅੱਜ ਸੋਮਵਾਰ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਮੈਂ ਆਪਣਾ ਦਫ਼ਤਰ ਖੋਲ੍ਹ ਕੇ ਘਰ ਨੂੰ ਜਾ ਰਿਹਾ ਸੀਗਾ ਅਤੇ ਮੇਰਾ ਘਰ ਸ਼ਾਲੀਮਾਰ ਐਵਨਿਊ ਆ, ਰਸਤੇ ਵਿੱਚ ਸ਼ਨੀ ਮੰਦਰ ਆਉਂਦਾ ਬਾਗ ਦੀ ਬੈਕ ਸਾਈਡ 'ਤੇ, ਅਤੇ ਮੈਂ ਬਾਗ ਥਾਣੀ ਨਿਕਲ ਕੇ ਸ਼ਨੀ ਮੰਦਰ ਦੀ ਬੈਕ ਤੋਂ ਨਿਕਲਦਾ ਪਿਆ ਸੀ ਸ਼ਾਲੀਮਾਰ ਐਵਨਿਊ ਨੂੰ। ਉਹ ਰਸਤੇ ਦੇ ਵਿੱਚ ਇੱਕ ਬੰਦਾ ਆ ਕੇ ਮੇਰੇ ਕੋਲ ਖੜ੍ਹਾ ਹੁੰਦਾ ਵਾ ਅਤੇ ਮੇਰਾ ਨਾਂ ਲੈਂਦਾ, "ਮੜੀਆ ਸਾਹਿਬ, ਕੀ ਹਾਲ ਚਾਲ ਆ?" ਯਾਨੀ ਕਿ ਸ਼ੋਅ ਕਰਦਾ ਕਿ ਮੇਰਾ ਵਾਕਫ ਆ। ਦੋ ਤਿੰਨ ਗੱਲਾਂ ਕਰਦਾ ਜੀ, ਮੈਂ ਫਲਾਣੇ ਦਾ ਭਤੀਜਾ ਜਾਂ ਫਲਾਣੇ ਦਾ ਭਾਂਜਾ, ਤੁਸੀਂ ਆਏ ਨਹੀਂ ਫੰਕਸ਼ਨ 'ਚ। ਮੈਂ ਕਿਹਾ, ਯਾਰ ਤੈਨੂੰ ਮੈਂ ਪਛਾਣਦਾ ਨਹੀਂ। ਇੰਨੇ ਨੂੰ ਇੱਕ ਦੂਜਾ ਬੰਦਾ, ਜਿਹੜੀ ਨਾਲ ਗੱਡੀ ਖੜ੍ਹੀ ਹੁੰਦੀ ਉਹਨਾਂ ਦੀ ਫੋਰਡ ਫਿਸਟਾ, ਉਹਦੇ ਵਿੱਚ ਨਿਕਲਦਾ, ਪੂਰਾ ਮੂੰਹ ਉਹਦਾ ਚਿੱਟੇ ਕੱਪੜਿਆਂ ਨਾਲ ਬੰਨਿਆ ਹੁੰਦਾ, ਅੱਖਾਂ ਹੀ ਦਿਖਦੀਆਂ।
ਅਤੇ ਉਹ ਆ ਕੇ ਮੇਰੀ ਬਾਈਕ ਦੀ ਚਾਬੀ ਕੱਢ ਲੈਂਦਾ। ਮੈਂ ਸਮਝ ਗਿਆ ਕੋਈ ਗੜਬੜ ਆ। ਉਹ ਨਾਲ ਹੀ ਰਾਡ ਕੱਢ ਕੇ ਮੇਰੇ ਮਾਰਦਾ ਵਾ ਅਤੇ ਜਿਹੜੀ ਕਿ ਮੇਰੇ ਇੱਕ ਖੱਬੀ ਲੱਤ 'ਤੇ ਵੱਜਦੀ ਆ, ਅਤੇ ਮੈਂ ਨਾਲ ਲੱਤ ਚੱਕ ਕੇ ਆਪਣਾ ਮੋਟਰਸਾਈਕਲ ਉਹਨਾਂ 'ਤੇ ਸਿੱਟ ਦਿੰਦਾ ਵਾ। ਅਤੇ ਮੈਂ ਜਦੋਂ ਭੱਜਦਾ ਤਾਂ ਮੇਰੇ ਮਗਰ ਭੱਜਦੇ ਆ ਰਾਡ ਲੈ ਕੇ, ਅਤੇ ਛੱਡਵੀਂ ਮੇਰੇ ਰਾਡ ਵੀ ਮਾਰਦੇ ਆ ਅਤੇ ਉਸ ਤੋਂ ਬਾਅਦ ਉਹ ਆਪ ਹੀ ਡਿੱਗ ਜਾਂਦਾ ਵਾ। ਇਨ ਬਿਟਵੀਨ ਮੇਰੇ ਜੋ ਮਾੜੀ ਮੋਟੀਆਂ ਸੱਟਾਂ ਵੀ ਲੱਗੀਆਂ, ਮੇਰੀ ਪਿੱਠ 'ਤੇ ਵੀ ਲੱਗੀ, ਮੇਰੀ ਲੱਤ 'ਤੇ ਵੀ ਲੱਗੀ। ਮੈਂ ਆਪਣਾ ਬਚਾਅ ਕਰਾਉਂਦਾ ਹੋਇਆ ਸ਼ਨੀ ਮੰਦਰ ਦੇ ਜਿਹੜਾ ਬਾਗ ਦੇ ਪਿਛਲਾ ਗੇਟ, ਉੱਥੇ ਖੜ੍ਹਾ ਹੋ ਜਾਂਦਾ। ਉੱਥੇ ਫਿਰ ਮੈਂ ਉਹਨਾਂ ਨੂੰ ਕਹਿੰਦਾ, ਫਿਰ ਗੱਲਬਾਤ ਹੁੰਦੀ ਆ, ਉਹ ਮੇਰੇ ਮਗਰ, ਯਾਨੀ ਕਿ ਮੈਂ ਉਹਨਾਂ ਨੂੰ ਹੁਣ ਕਹਿੰਦਾ, ਹੁਣ ਨਾ ਆਓ ਤੁਸੀਂ ਮੇਰੇ ਕੋਲ ਅੱਗੇ। ਉਹ ਨਹੀਂ ਆਉਂਦੇ, ਉਹ ਮੇਰਾ ਮੋਟਰਸਾਈਕਲ ਤੋੜਨ ਲੱਗ ਪੈਂਦੇ। ਇਨ ਬਿਟਵੀਨ ਮੋਟਰਸਾਈਕਲ ਤੋੜ ਕੇ ਗੱਡੀ 'ਚੋਂ ਆਪਣਾ ਸਟਾਰਟ ਕਰਕੇ, ਇੱਕ ਬੰਦਾ ਗੱਡੀ 'ਚ ਬੈਠਾ ਹੁੰਦਾ ਪਹਿਲਾਂ ਹੀ, ਉਹ ਸਟਾਰਟ ਕਰਕੇ ਗੱਡੀ ਭਜਾ ਜਾਂਦੇ।
ਕਿੱਦਾਂ ਦੇਖਦੇ ਕਿ ਜਿਹੜਾ ਕਿ ਆਏ ਦਿਨ ਪੱਤਰਕਾਰਾਂ ਦੇ ਉੱਤੇ ਜਿਹੜੇ ਇੱਦਾਂ ਦੇ ਹਮਲੇ ਹੁੰਦੇ, ਸਾਰੀ ਚੀਜ਼ਾਂ ਤੁਸੀਂ ਕਿੱਦਾਂ ਦੇਖਦੇ?
ਇਹ ਸਰ ਮੇਰੇ 'ਤੇ ਕੋਈ ਅੱਜ ਪਹਿਲਾ ਹਮਲਾ ਨਹੀਂ, ਇਹ ਚੌਥਾ ਹਮਲਾ ਵਾ। ਅੱਜ ਜਿਹੜਾ ਮੇਰੇ 'ਤੇ ਚੌਥਾ ਹਮਲਾ, ਦੋ ਹਮਲੇ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਮੇਰੇ ਹੋਏ ਸੀ। ਉਹਦੇ ਵਿੱਚ ਮੇਰੇ ਮਾਤਾ ਜੀ ਦੇ ਘਰੇ, ਯਾਨੀ ਕਿ ਮੇਰੇ ਘਰੇ ਮਾਤਾ ਜੀ ਫੇਸ ਹੋਏ ਸੀ, ਉਹਨਾਂ 'ਤੇ ਹਮਲਾ ਕੀਤਾ ਸੀ ਅਤੇ ਇੱਕ ਹਮਲਾ ਮੇਰੀ ਉਸੇ ਟਾਈਮ ਦੁਕਾਨ 'ਤੇ ਹੋਇਆ ਸੀਗਾ। ਇਹ ਜਨਵਰੀ ਦੋ ਹਜ਼ਾਰ ਮੇਰੇ ਖਿਆਲ ਵੀਹ ਦੀ ਗੱਲ ਆ, ਜਨਵਰੀ ਵੀਹ ਦੀ ਗੱਲ ਆ, ਹਾਂਜੀ। ਅਤੇ ਉਦੋਂ ਮੇਰੀ ਦੁਕਾਨ 'ਤੇ ਹਮਲਾ ਹੋਇਆ ਸੀ ਅਤੇ ਮੇਰੇ ਘਰ ਵੀ ਹਮਲਾ ਹੋਇਆ ਸੀਗਾ। ਦੁਕਾਨ ਵੱਲੋਂ ਮੇਰੀ ਮੁਲਾਜ਼ਮ ਵੱਲੋਂ ਵੀ ਕੰਪਲੇਂਟ ਦਿੱਤੀ ਗਈ ਸੀ, ਘਰ 'ਚੋਂ ਮੇਰੀ ਮਾਤਾ ਜੀ ਵੱਲੋਂ ਕੰਪਲੇਂਟ ਦਿੱਤੀ ਗਈ ਸੀ।
ਸਰ, ਇਹ ਕੀ ਚੱਕਰ ਹੈ ਕਿ ਆਏ ਦਿਨ,
ਇਹ ਸਾਰਾ ਪੱਤਰਕਾਰ ਭਾਰਤ ਭੂਸ਼ਣ ਵੱਲੋਂ ਹਮਲੇ ਕੀਤੇ ਜਾ ਰਹੇ ਆ।
ਕੀ ਚੱਕਰ ਹੈ ਜੀ ਆਏ?
ਪੱਤਰਕਾਰਾਂ ਵੱਲੋਂ ਆਏ ਦਿਨ ਪੱਤਰਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਇਹ ਤਾਂ ਜੀ ਉਹਨਾਂ ਨੂੰ ਪਤਾ ਹੋਊਗਾ ਜੀ, ਉਹਨਾਂ ਦੀ ਆਪਣੀ ਜੋ ਹੈਗੀ ਆ ਮਨ 'ਚ ਉਹਨਾਂ ਦੀ ਮਨਸ਼ਾ ਵਾ। ਮੈਂ ਤਾਂ ਪਹਿਲਾਂ ਹੀ ਹਮਲੇ ਦਾ ਸ਼ਿਕਾਰ ਦੋ ਵਾਰੀ ਹੋ ਚੁੱਕਾ ਵਾਂ। ਉਹ 'ਚ ਥਾਣੇ 'ਚ ਰਿਪੋਰਟ ਵੀ ਦਰਜ ਹੋਈ ਸੀ ਪੱਤਰਕਾਰ ਭਾਰਤ ਭੂਸ਼ਣ 'ਤੇ, ਪਲੱਸ ਉਸ ਤੋਂ ਬਾਅਦ ਕੋਰਟ ਕੇਸ ਚੱਲਿਆ, ਹੁਣ ਇਸਤਗਾਸਾ ਚੱਲ ਰਿਹਾ। ਹੁਣ ਦੋ ਤਿੰਨ ਮਹੀਨੇ ਤੋਂ ਮੈਨੂੰ ਕਾਫੀ ਝੂਠੇ ਕੇਸਾਂ 'ਚ ਫਸਾਉਣ ਲਈ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੂੰ ਰਾਜੀਨਾਮਾ ਕਰ, ਨਹੀਂ ਕਰੇਗਾ ਤਾਂ ਤੈਨੂੰ ਤੇਰੇ ਭਰਾ ਨੂੰ ਅਸੀਂ ਕਿਸੇ ਕੇਸ 'ਚ ਫਸਾ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਇਹਨਾਂ ਦੀ ਸਾਰੀ ਗੱਲਾਂ ਨੂੰ ਇਗਨੋਰ ਕਰਦਾ ਪਿਆ, ਪਰ ਅੱਜ ਇਹਨਾਂ ਨੇ ਜਿਹੜਾ ਕੰਮ ਕੀਤਾ ਵਾ, ਇਹ ਬਹੁਤ ਗਲਤ ਕੀਤਾ ਵਾ। ਪਰਸੋਂ ਵੀ ਤਿੰਨ ਤਰੀਕ ਨੂੰ ਦੀ ਤਰੀਕ ਆ ਪੱਤਰਕਾਰ ਭਾਰਤ ਭੂਸ਼ਣ ਦੀ ਕਪੂਰਥਲਾ ਅਦਾਲਤ ਵਿੱਚ, ਜਿਹੜਾ ਕਿ ਕੋਰਟ 'ਚ ਪੇਸ਼ ਨਹੀਂ ਹੋ ਰਿਹਾ, ਨਾ ਆਪਣੇ ਸੰਮਨ ਲੈ ਰਿਹਾ, ਨਾ ਇਹਦੇ ਵਾਰੰਟ ਲੈ ਰਿਹਾ। ਇਹ ਆਏ ਦਿਨ ਮੇਰੇ 'ਤੇ ਕੋਈ ਨਾ ਕੋਈ ਹਮਲਾ ਕਰਕੇ ਮੈਨੂੰ ਡਰਾ ਕੇ ਰਾਜੀਨਾਮਾ ਕਰਨਾ ਚਾਹੁੰਦਾ। ਅੱਜ ਦਾ ਜਿਹੜਾ ਹਮਲਾ ਸੀਗਾ, ਇਹ ਮੈਨੂੰ ਜਾਨੋਂ ਮਾਰਨ ਦਾ ਹਮਲਾ ਸੀਗਾ। ਇਹ ਤਾਂ ਮੇਰੀ ਪਰਮਾਤਮਾ ਦੀ ਕਿਰਪਾ ਸੀ, ਥੋੜ੍ਹੀ ਸੂਝ-ਬੂਝ ਸੀ, ਮੈਂ ਬਚ ਗਿਆ।
ਇਹ ਇਸ ਤੋਂ ਪਹਿਲਾਂ ਵੀ ਇੱਕ ਸੀਨੀਅਰ ਪੱਤਰਕਾਰ ਸਾਹਿਲ ਗੁਪਤਾ ਕਪੂਰਥਲੇ ਦਾ, ਜਿਹੜਾ ਕਿ ਜਿਹਨੂੰ ਪੁਲਿਸ ਨੇ ਇੱਕ ਫੇਕ ਆਈਡੀ ਨੂੰ ਲੈ ਕੇ ਟੌਰਚਰ ਕੀਤਾ ਗਿਆ।
ਅੱਜ ਤੋਂ ਇੱਕ ਹਫ਼ਤਾ ਪਹਿਲਾਂ ਸਾਡੇ ਨਾਲ ਸਾਡੇ ਇਕੱਠੇ ਸੀ ਕੰਮ ਕਰਦੇ, ਸਾਡਾ ਮਿੱਤਰ ਆ ਸਾਹਿਲ ਗੁਪਤਾ, ਉਹਨੂੰ ਵੀ ਇਹਨਾਂ ਨੇ ਟੌਰਚਰ ਕੀਤਾ, ਪੂਰਾ ਦਿਨ ਬਿਠਾਇਆ ਸਿਟੀ ਥਾਣੇ ਵਿੱਚ ਕਿ ਕੋਈ ਫੇਕ ਆਈਡੀ ਚੱਲਦੀ ਵੀ ਸ਼ਹਿਰ 'ਚ, ਕਿ ਇਹ ਉਹਦਾ ਨਾਂ ਲਗਾਇਆ, ਜਦ ਕਿ ਉਹਦਾ ਕੁਛ ਨਿਕਲਿਆ ਨਹੀਂ।
ਤੇ ਮਰੀਜ਼ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਉਹਨੇ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਪਾਈ ਹੋਈ ਆ, ਜਿਹੜੀ ਕਿ ਮੰਗਲਵਾਰ ਯਾਨੀ ਕਿ ਦੋ ਤਰੀਕ ਨੂੰ ਪੁਲਿਸ ਨੇ ਬੁਲਾਇਆ ਵਾ। ਅਤੇ ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਆ, ਅੱਜ ਮੇਰੇ 'ਤੇ ਚੌਥਾ ਹਮਲਾ ਹੋ ਗਿਆ, ਕਦੋਂ ਪ੍ਰਸ਼ਾਸਨ ਜਾਗੂਗਾ? ਜਦੋਂ ਮੇਰੀ ਮੌਤ ਹੋ ਜੂ ਜਾਂ ਮੇਰਾ ਕਤਲ ਹੋ ਜਾਊਗਾ। ਇੱਕ ਨਹੀਂ, ਦੋ ਨਹੀਂ, ਤਿੰਨ ਜਾਂ ਚੌਥਾ ਹਮਲਾ। ਪਹਿਲਾ ਹਮਲਾ ਹੋਇਆ ਸੀਗਾ ਦੋ ਹਜ਼ਾਰ ਉੱਨੀ 'ਚ, ਉਹਦੀਆਂ ਪਰਚੇ ਵੀ ਦਰਜ ਆ ਮੇਰੇ ਵੱਲੋਂ।
ਤੁਸੀਂ ਇੱਥੇ ਪੁਲਿਸ ਦੀ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ ਹੋ?
ਪੁਲਿਸ ਦੀ ਕਾਰਜ ਪ੍ਰਣਾਲੀ ਜੀ ਸੁਸਤ ਵਾ ਜੀ।
ਜਿਹੜਾ ਜੋ ਕਹਿੰਦਾ ਉਹਦੀ ਗੱਲ ਮੰਨ ਲੈਂਦੇ ਆ ਜੀ। ਇਸ ਵੇਲੇ ਕੋਈ ਬਹੁਤਾ ਸਹੀ ਕੰਮ ਨਹੀਂ ਹੋ ਰਿਹਾ।
ਤੁਹਾਨੂੰ ਲੱਗਦਾ ਕਿ ਇੱਥੇ ਕੋਈ ਇਮਾਨਦਾਰ ਪੁਲਿਸ ਅਧਿਕਾਰੀ ਹੋਣੇ ਚਾਹੀਦੇ?
ਬਿਲਕੁਲ ਚਾਹੀਦੇ ਆ ਜੀ, ਜਿਹੜਾ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਪਾਰਸ਼ੈਲਿਟੀ ਤੋਂ ਕੰਮ ਕਰਨ। ਦੇਖੋ, ਮੇਰੇ 'ਤੇ ਹਮਲਾ ਹੋਇਆ, ਉਹਨੂੰ ਵੈਰੀਫਾਈ ਕਰਨ ਕਿਹੜੇ ਬੰਦੇ ਆ, ਕਿਹਨਾਂ ਨੇ ਭੇਜੇ ਆ। ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ ਸਿਵਾਏ ਭਾਰਤ ਭੂਸ਼ਣ ਤੋਂ। ਇੱਥੇ ਕਪੂਰਥਲੇ ਸਵਾ ਲੱਖ ਬੰਦੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ, ਸਾਰਿਆਂ ਨਾਲ ਮੇਰਾ ਪਿਆਰ ਆ। ਸਾਰੇ ਅੱਜ ਦੇਖ ਕੇ ਹੈਰਾਨ ਹੋ ਰਹੇ ਕਿ ਤੇਰੇ ਨਾਲ ਕਾਹਤੋਂ ਇੱਦਾਂ ਹੋ ਰਿਹਾ ਵਾ। ਇਹ ਸਿਵਾਏ ਇੱਕ ਭਾਰਤ ਭੂਸ਼ਣ ਪੱਤਰਕਾਰ ਆ, ਉਹੀ ਮੇਰੀ ਜਾਨ ਦਾ ਦੁਸ਼ਮਣ ਆ। ਅੱਜ ਮੈਨੂੰ ਕੁਛ ਹੋਇਆ, ਮੇਰੇ ਪਰਿਵਾਰ ਨੂੰ ਕੁਛ ਹੋਊਗਾ, ਇਸ ਇਹ ਪੱਤਰਕਾਰ ਭਾਰਤ ਭੂਸ਼ਣ ਜ਼ਿੰਮੇਵਾਰ ਹੋਏਗਾ।
ਨਹੀਂ, ਜੇ ਤੁਸੀਂ ਅੱਜ ਜਿਹੜੇ ਕਿ ਆਪਣੀ ਕਹਿ ਲਓ ਕਿ ਸਾਹਿਲ ਬੂਝ ਨਾਲ ਜਿਹੜਾ ਕਿ ਬਚਾਅ ਆਪਣਾ ਕਰ ਲਿਆ ਵਾ, ਪਰ ਕਿਤੇ ਨਾ ਕਿਤੇ ਕਹਿ ਲਓ ਕਿ
ਬਿਲਕੁਲ ਜੀ। ਦੇਖੋ ਜੀ, ਅੱਜ ਤਾਂ ਮੇਰਾ ਕਤਲ ਕਰਨ ਆਏ ਸੀ, ਜਿਹੜੇ ਹਿਸਾਬ ਨਾਲ ਐਡੀ ਤਿੰਨ ਤਿੰਨ ਫੁੱਟ ਦੀ ਰਾਡ ਸੀ, ਅੱਗੇ ਸ਼ੋਕਰ ਬੰਨੇ ਪਏ ਸੀ, ਵੈਲਡਿੰਗ ਕੀਤੇ ਪਏ ਸੀ। ਜੇ ਮੇਰੇ ਮ- ਵੱਜਦੇ ਆ ਜਾਂ ਮੇਰੇ ਸਿਰ 'ਤੇ ਵੱਜਦਾ ਸੀਗਾ ਜਾਂ ਸਿਰ ਹੀ ਖੋਲ ਜਾਣਾ ਸੀ, ਮੇਰੇ ਪੇਟ 'ਤੇ ਵੱਜਦਾ ਉਹਨੇ ਅੰਦਰਾਂ ਪਾੜ ਦੇਣੀਆਂ ਸੀ। ਇਹ ਤਾਂ ਮੇਰਾ ਬਚਾਅ ਹੋ ਗਿਆ, ਪਰਮਾਤਮਾ ਵੱਲੋਂ ਮੇਰੇ 'ਤੇ ਕਿਰਪਾ ਸੀ।
ਤੁਸੀਂ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਬੇਕਾਰ ਆ ਜੀ। ਕੋਈ ਉੱਥੇ ਪੁਲਿਸ ਪੁਲਿਸ ਨਹੀਂ, ਨਾਕਾ ਨਹੀਂ, ਕੋਈ ਪੀ ਸੀ ਆਰ ਨਹੀਂ ਘੁੰਮਦੀ। ਚੋਰੀਆਂ ਬਹੁਤ ਹੁੰਦੀਆਂ ਆਏ ਦਿਨ, ਅਸੀਂ ਖਬਰਾਂ ਵੀ ਲਾਈ ਦੀਆਂ ਵਾ। ਸਨੈਚਿੰਗ ਹੁੰਦੀ ਆ, ਲੋਕਾਂ ਦੇ ਮੋਬਾਈਲ ਖੋਏ ਜਾਂਦੇ ਆ, ਚੈਨੀਆਂ ਚੋਰੀ ਹੋ ਰਹੀ ਆ। ਉਹ ਸਾਰਾ ਜਿਹੜੀ ਲਾਈਨ।
ਹਮਲਾ ਹੋ ਰਿਹਾ ਹੋਇਆ ਵਾ ਤੇ ਇਹਦੇ ਬਾਰੇ ਮਤਲਬ?
ਹਾਂਜੀ, ਅੱਜ ਸਵੇਰੇ ਮਿਸਟਰ ਗੌਰਵ ਮੜੀਆ, ਜਿਹੜੇ ਕਿ ਇੱਥੇ ਸ਼ਹਿਰ ਦੇ ਆਪਣੇ ਨਿਵਾਸੀ ਹੈਗੇ ਆ, ਔਰ ਉਹਨਾਂ ਤੇ ਮੈਨੂੰ ਪਤਾ ਲੱਗਾ ਸੀ ਅੱਜ ਹਮਲਾ ਹੋਇਆ। ਉਹ ਸਾਡੇ ਕੋਲ ਐਮਰਜੈਂਸੀ 'ਚ ਆਏ ਹੈ ਔਰ ਉਹਨਾਂ ਦੀਆਂ ਅਸੀਂ ਮੈਡੀਕਲ ਲੀਗਲ ਐਗਜ਼ਾਮੀਨੇਸ਼ਨ ਕਰ ਲਿਆ ਔਰ ਐਕਸਰੇ ਵਾਸਤੇ ਉਹਨਾਂ ਦਾ ਸੱਟਾਂ ਨੂੰ ਰੱਖਿਆ ਹੈ।
ਸਰ, ਕਿੱਥੇ ਕਿੱਥੇ ਚੋਟ ਸੱਟਾਂ ਵਗੈਰਾ ਲੱਗੀਆਂ?
ਉਹ ਬੈਕ ਤੇ ਹੈਗੀ ਹੈ, ਲੱਤ ਤੇ ਹੈਗੀ ਹੈ।
ਤੇ ਸਰ ਕੀ ਜੋ
ਮਾਨ ਸਾਹਿਬ, ਜੇ ਗੱਲ ਕਰੀਏ, ਤੁਸੀਂ ਪ੍ਰੈਸ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਵੀ ਹੋ, ਜਿਵੇਂ ਕਿ ਅੱਜ ਇੱਕ ਪੱਤਰਕਾਰ ਤੇ ਹਮਲਾ ਹੁੰਦਾ ਵਾ ਤਾਂ ਸਾਰੀ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਅੱਜ ਜੋ ਸਾਡੇ ਸੀਨੀਅਰ ਪੱਤਰਕਾਰ ਗੌਰਵ ਮੜੀਆ ਜੀ, ਜਿਨ੍ਹਾਂ ਤੇ ਘਾਤਕ ਹਮਲਾ ਕੀਤਾ ਔਰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਸੋ ਅਸੀਂ ਉਸ ਦੀ ਘੋਰ ਨਿੰਦਿਆ ਕਰਦੇ ਹਾਂ journalist press club registered Punjab ਵੱਲੋਂ। ਔਰ ਜਿੱਥੇ ਵੀ ਪੰਜਾਬ ਦੇ ਵਿੱਚ ਪੱਤਰਕਾਰ ਸਾਥੀਆਂ ਤੇ ਜ਼ਬਰ ਜ਼ੁਲਮ ਹੁੰਦੇ ਆ, ਉੱਥੇ ਅਸੀਂ ਫੌਰਨ ਪਹੁੰਚਦੇ ਹਾਂ। ਔਰ ਹੁਣੇ ਹੁਣੇ ਮੈਨੂੰ ਜਸਟ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਪਤਾ ਲੱਗਾ ਵੀ ਗੌਰਵ ਮੜੀਆ ਤੇ ਜਿਹੜਾ ਘਾਤਕ ਹਮਲਾ ਹੋ ਗਿਆ। ਪ੍ਰਧਾਨ ਪ੍ਰੀਤ ਸਿੰਘ ਔਜਲਾ ਜੀ, ਇਹਨਾਂ ਨੇ ਮੈਨੂੰ ਇਨਫੋਰਮ ਕੀਤਾ ਸੀਗਾ। ਸੋ ਇਸ ਦੀ ਇਸ ਮੰਦਭਾਗੀ ਘਟਨਾ ਨੂੰ ਸੁਣਦਿਆਂ ਵੀ ਮੈਂ ਤੁਰੰਤ ਸਿਵਲ ਹਸਪੀਟਲ ਕਪੂਰਥਲਾ ਵਿਖੇ ਪਹੁੰਚਿਆ ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ, ਮਾਨਯੋਗ ਐਸਐਸਪੀ ਸਾਹਿਬ ਤੋਂ ਔਰ ਮੌਜੂਦਾ ਸਰਕਾਰ ਤੋਂ ਇਹੀ ਅਪੀਲ ਕਰਨੀ ਚਾਹੁੰਦਾ ਵੀ ਜਿਹੜੇ ਵੀ ਗੁੰਡਿਆਂ ਨੇ ਇਹ ਘਾਤਕ ਹਮਲਾ ਕੀਤਾ ਪੱਤਰਕਾਰ ਸਾਥੀ ਤੇ, ਉਹਨਾਂ ਨੂੰ ਤੁਰੰਤ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਡੱਕਿਆ ਜਾਵੇ। ਮੈਂ ਇਹ ਵੀ ਚੇਤਾਵਨੀ ਦੇਣੀ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਨੂੰ, ਮੌਜੂਦਾ ਸਰਕਾਰ ਨੂੰ, ਅਗਰ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਵਿੱਢਣ ਲਈ ਮਜਬੂਰ ਹੋਵਾਂਗੇ। ਔਰ ਸਾਥੀਆਂ ਦੇ ਦਿਨ ਬਰ ਦਿਨ ਜਿਹੜੇ ਹਮਲੇ ਹੋ ਰਹੇ ਆ, ਉਹਨਾਂ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕਰਕੇ ਕੀਤੀ ਜਾਵੇ, ਕਿਉਂਕਿ ਪੱਤਰਕਾਰ ਸਾਥੀ ਜਿਹੜੇ ਆ, ਪ੍ਰੈਸ ਜਿਹੜੀ ਆ ਇੱਕ ਚੌਥਾ ਥੰਮ੍ਹ ਆ। ਅਗਰ ਚੌਥੇ ਥੰਮ੍ਹ ਦੇ ਉੱਪਰ ਹੀ ਹਮਲੇ ਹੋਣਗੇ ਤੇ ਜਿਹੜਾ ਬਹੁਤ ਘਾਤਕ ਸਿੱਧ ਹੋਵੇਗਾ ਤੇ ਅਸੀਂ journalist press club registered Punjab ਵੱਲੋਂ ਇਹ ਕਦੇ ਵੀ ਜਿਹੜਾ ਉਹ ਬਰਦਾਸ਼ਤ ਨਹੀਂ ਕਰਾਂਗੇ।